Bhane Sidhu ਨੂੰ ਡੱਕਣ ਨੂੰ ਫਿਰਦਾ ਸੀ ਆ ਤਾਂ ਗੁਰਿੰਦਰ ਰੰਘਰੇਟੇ ਤੇ ਬਾਜੀ ਪੁੱਠੀ ਪੈ ਗਈ। ਕਹਿੰਦਾ ਸੀ ਹੁਣ ਨਹੀਂ ਭਾਨਾ ਬਾਹਰ ਆਉਂਦਾ ਤੇ bhana sidhu ਜੇਲ੍ਹ ਤੋਂ ਬਾਹਰ ਆਵੇਗਾ। gurinder singh rangreta ਨੂੰ ਪੁਲਿਸ ਜੇਲ੍ਹ ਵਿੱਚ ਲੈ ਗਈ ਏ। ਪੀਪੀ ਸੁਖਵਿੰਦਰ ਸਿੰਘ ਨੇ ਰੰਘਰੇਟੇ ਤੇ ਕਾਰਵਾਈ ਕਰਵਾਤੀ, ਕਿਉਂਕਿ ਰੰਘਰੇਟੇ ਨੇ ਸੁਖਵਿੰਦਰ ਦੀਆਂ ਧੀਆਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਸੀ। ਭਾਨੇ ਸਿੱਧੂ ਤੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਪੁਲਿਸ ਨੇ ਗੁਰਿੰਦਰ ਰੰਘਰੇਟੇ ਨੂੰ ਵੀ ਚੁੱਕ ਲਿਆ, ਕਿਉਂਕਿ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਗਲਤ ਬਿਆਨਬਾਜ਼ੀ ਕਰਦਾ ਸੀ ਤੇ ਨਾ ਦੱਸਣਯੋਗ ਸ਼ਬਦ ਵਰਤਦਾ ਸੀ। bhana sidhu ਹਮੇਸ਼ਾ ਤੋਂ ਪੰਜਾਬ ਦੇ ਹੱਕਾਂ ਦੇ ਲਈ ਲੜਦਾ ਆਇਆ ਤੇ ਠੱਗ ਏਜੰਟਾਂ ਤੋਂ ਭਾਨੇ ਨੇ ਹੁਣ ਤੱਕ ਕਰੋੜਾਂ ਰੁਪਈਆ ਗਰੀਬ ਲੋਕਾਂ ਦਾ ਕਢਵਾਇਆ ਏ। ਭਾਨੇ ਨੇ ਬਹੁਤ ਹੀ ਵਧੀਆ ਕੰਮ ਕੀਤੇ ਨੇ। ਪਿਛਲੇ ਹੜ੍ਹਾਂ ਦੀ ਮਾਰ ਵਿੱਚ ਵੀ bhana sidhu ਨੇ ਕਾਫੀ ਸੇਵਾ ਵੀ ਨਿਭਾਈ ਸੀ ਤੇ ਗਰੀਬਾਂ ਦੇ ਹੱਕਾਂ ਦੇ ਵਿੱਚ ਖੜਦਾ ਆਇਆ ਏ। gurinder singh rangreta ਨੇ ਕਿਹਾ ਸੀ, ਮੈਂ ਜੇਲ੍ਹ ਵਿੱਚ ਭਾਨੇ ਦੀ ਕੁੱਟਮਾਰ ਵੀ ਕਰਵਾਈ ਹੈ। ਕਾਫੀ ਸਾਰੀਆਂ ਪੁੱਠੀਆਂ ਸਿੱਧੀਆਂ ਗੱਲਾਂ ਰੰਘਰੇਟੇ ਨੇ ਸੋਸ਼ਲ ਮੀਡੀਆ ਤੇ ਕੀਤੀਆਂ ਸੀ ਤੇ ਪਹਿਲਾਂ ਵੀ ਕਰਦਾ ਆਇਆ ਸੀ, ਪਰ ਬਾਜੀ ਉਲਟੀ ਪੈ ਗਈ ਏ। ਰੰਘਰੇਟੇ ਨੂੰ ਹੀ ਪੁਲਿਸ ਨੇ ਚੱਕ ਲਿਆ। ਤੇ ਦੋਸਤੋ, ਤੁਹਾਡੇ ਇਸ ਖਬਰ ਦੇ ਬਾਰੇ ਕੀ ਵਿਚਾਰ ਨੇ, ਆਪਣੇ ਕਮੈਂਟ ਜ਼ਰੂਰ ਕਰਿਓ। ਬਾਕੀ ਸੋਸ਼ਲ ਮੀਡੀਆ ਤੇ ਆਪਣੀ ਜ਼ਬਾਨ ਨੂੰ ਲਗਾਮ ਲਗਾ ਕੇ ਰੱਖਣਾ ਚਾਹੀਦਾ, ਕਿਉਂਕਿ ਜ਼ਬਾਨ ਫਿਸਲਣ ਦੇ ਕਾਰਨ ਜ਼ਬਾਨ ਕੁਛ ਵੀ ਕਰਵਾ ਸਕਦੀ ਹੈ। ਤੇ ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।